ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸਤਨਾਮ ਵਾਹਿਗੁਰੂ ਸਾਹਿਬ ਜੀ। ਸਰਗ ਮਹਲਾ ਪੰਜਵਾਂ। ਅਬ ਮੇਰੋ ਪੰਚਾਂ ਤੇ ਸੰਗ ਟੂਟਾ, ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟਾ। ਰਹਾਉ। ਬਿਖਮ ਥਾਨ ਬਹੁਤ ਬਹੁਤ ਤਰੀਆ, ਅਨਕ ਰਾਖ ਸਰੂਟਾ। ਬਿਖਮ ਗਾਰ ਕਰ ਪਹੁੰਚੈ ਨਾਹੀ, ਸੰਤ ਸਨਮੁਖ ਭਏ ਲੂਟਾ। ਬਹੁਤ ਖਜ਼ਾਨਾ ਮੇਰੇ ਪਾਲੇ ਪਰਿਆ, ਅਨਕ ਰਾਖ ਸਰੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤੋ ਮਨ ਮਹਿ ਹਰ ਰਸ ਘੂਟਾ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤੋ ਮਨ ਮੈਂ ਹਰ ਰਸ ਘੂਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪ ਸਰਬੱਤ ਸੰਗਤਾਂ, ਮਾਈ ਭਾਈ ਜਿਤਨੇ ਵੀ ਸਰੀਰ ਸਤਿਗੁਰ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਜੁੜ ਬੈਠੇ ਨੇ, ਸਤ ਸੰਗਤ ਕਰ ਰਹੇ ਨੇ, ਵਡਭਾਗੇ ਹੋ। ਗੁਰੂ ਦੇ ਨਾਮ ਨੂੰ ਜਪਣਾ, ਸੰਗਤ 'ਚ ਆਉਣਾ, ਸਤਿਗੁਰ ਪਾਤਸ਼ਾਹ ਜੀ ਨੇ ਦਰਗਾਹੀ ਇਲਾਹੀ ਬਾਣੀ 'ਚ ਵੱਡਿਆਂ ਭਾਗਾਂ ਦੀ ਨਿਸ਼ਾਨੀ ਦੱਸੀ। ਤੇ ਇਹ ਸਮਾਂ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਵਡਭਾਗਾ ਹੈ ਤੇ ਸਫਲਾ ਵੀ ਹੈ। ਸਾਡੇ ਸਵਾਸ ਸਫਲੇ ਹੋ ਜਾਂਦੇ ਨੇ ਜਦੋਂ ਅਸੀਂ ਗੁਰੂ ਦੀ ਸਤ ਸੰਗਤ ਵਿੱਚ ਬੈਠਦੇ ਹਾਂ, ਨਾਮ ਜਪਦੇ ਹਾਂ। ਸੋ ਇਸ ਤਰ੍ਹਾਂ ਗੁਰ ਸੰਗਤ ਦੀ ਲਾਹਾ ਹੀ ਲਾਹਾ ਹੈ। ਜਦੋਂ ਵੀ ਜੀਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਲੈ ਲੈਂਦਾ ਹੈ। ਸੋ ਆਓ ਗੁਰੂ ਸੰਗਤ ਜੀ, ਅੱਜ ਦੇ ਪਾਵਨ ਉਪਦੇਸ਼ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਚਾਰਨ ਕਰਦੇ ਨੇ ਸਤਿਗੁਰ ਪਾਤਸ਼ਾਹ ਜੀ, ਕਹਿੰਦੇ ਅੱਜ ਮੇਰੇ ਜੀਵਨ ਦੇ ਵਿੱਚ ਪੰਜ ਚੋਰਾਂ ਦਾ ਜਿਹੜਾ ਸਾਥ ਸੀ, ਜਿਹੜੇ ਪੰਜ ਚੋਰ ਮੇਰੇ ਸਰੀਰ ਨੂੰ ਲੁੱਟਦੇ ਸੀ, ਵਿਕਾਰ ਸੀ ਜਿਹੜੇ, ਉਹਨਾਂ ਦੇ ਨਾਲੋਂ ਮੇਰਾ ਸੰਗ ਟੁੱਟ ਗਿਆ। ਤੇ ਕਹਿੰਦੇ ਟੁੱਟਣ ਦੇ ਨਾਲ ਮੇਰੇ ਜੀਵਨ ਦੇ ਵਿੱਚ ਇਹਦੇ ਨਾਲ ਮੇਰੇ ਸਾਥੀ ਸੰਤ ਜਨ ਬਣੇ, ਰੱਬ ਦੇ ਪਿਆਰੇ ਬਣੇ, ਕਿਉਂਕਿ ਇਹਨਾਂ ਦੀ ਦੇਣ ਜਿਹੜਾ ਮੇਰਾ ਸਰੀਰ ਰੂਪੀ ਘਰ ਹੈ ਇਹ ਲੁੱਟਿਆ ਜਾ ਰਿਹਾ ਸੀ। ਪਰ ਜਦੋਂ ਤੋਂ ਮੇਰੇ ਜੀਵਨ ਦੇ ਵਿੱਚ ਰੱਬ ਦੇ ਪਿਆਰੇ ਸੰਤ ਜਨ, ਗੁਰੂ ਦੀ ਸਤ ਸੰਗਤ, ਗੁਰੂ ਮੈਨੂੰ ਮਿਲਿਆ ਤੇ ਇਹਨਾਂ ਤੋਂ ਦੂਰੀ ਬਣਾ ਦਿੱਤੀ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਸ ਸ਼ਬਦ ਵਿੱਚ ਇਹਨਾਂ ਪੰਜਾਂ ਤੋਂ ਮੁਕਤ ਹੋਣਾ ਗੁਰਸੰਗਤ ਦੀ ਮਹਾਰਾਜ ਨੇ ਫਿਰ ਦੱਸਿਆ ਵੀ ਕਠਿਨ ਰਸਤਾ ਸੀ ਜਿਹੜਾ ਤੈਅ ਕੀਤਾ, ਇਹ ਕਿਤੇ ਊਈਂ ਛੱਡਣ ਵਾਲੇ ਨਹੀਂ। ਮੈਨੂੰ ਬੜਾ ਕਠਿਨ ਸਮਾਂ ਲੱਗਿਆ। ਇਹ ਸਾਰੇ ਸ਼ਬਦ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਪੂਰਾ ਉਪਦੇਸ਼ ਜੋ ਸਾਨੂੰ ਸਤਿਗੁਰ ਪਾਤਸ਼ਾਹ ਜੀ ਨੇ ਦਿੱਤਾ, ਉਸ ਰਸਤਿਆਂ ਦਾ ਵੀ ਜ਼ਿਕਰ ਇਸ ਸ਼ਬਦ ਵਿੱਚ ਕੀਤਾ ਹੈ। ਆਓ ਗੁਰੂ ਅਰਜਨ ਦੇਵ ਮਹਾਰਾਜ ਜੀ ਉਪਦੇਸ਼ ਅੰਦਰ ਸਭ ਤੋਂ ਪਹਿਲਾਂ ਉਚਾਰਨ ਕਰਦੇ, ਸਰਗ ਮਹਲਾ ਪੰਜਵਾਂ। ਅਬ ਮੇਰੋ ਪੰਚਾਂ ਤੇ ਸੰਗ ਟੂਟਾ, ਦਰਸ਼ਨ ਦੇਖ ਭਏ ਮਨ ਆਨੰਦ, ਗੁਰ ਕਿਰਪਾ ਤੇ ਛੂਟਾ। ਅਬ ਮੇਰੋ ਪੰਚਾਂ ਤੇ ਸੰਗ ਟੂਟਾ। ਸਤਿਗੁਰ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਡੇ ਸਰੀਰ ਦੇ ਵਿੱਚ ਪੰਜਾਂ ਦੀ ਦੇਣ ਜਗਤ ਵਿੱਚ ਇਨਸਾਨ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ। ਤੇ ਜਦੋਂ ਇਹਨਾਂ ਪੰਜਾਂ ਦੇ ਵਿੱਚ ਇਨਸਾਨ ਦਾ ਸਰੀਰ ਬਿਰਤੀ ਲੀਨ ਹੋ ਜਾਂਦੀ, ਫਿਰ ਗੁਰਸੰਗਤ ਜੀ ਗੁਰੂ ਦਾ ਦਰਸ਼ਨ ਇਹ ਜੀਵ ਦੇ ਕਰਮਾਂ 'ਚ ਨਹੀਂ ਰਹਿੰਦਾ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਇਹਨਾਂ ਦੀ ਪਾਵਰ, ਇਹਨਾਂ ਦੀ ਸ਼ਕਤੀ ਦੱਸਦੇ। ਮਹਾਰਾਜ ਜੀ ਕਹਿੰਦੇ ਜਦੋਂ ਤੋਂ ਪੰਜਾਂ ਦਾ ਸੰਗ ਟੁੱਟਿਆ ਮੇਰੇ ਜੀਵਨ ਦੇ ਵਿੱਚ, ਪਰ ਇਹ ਟੁੱਟਣ ਦਾ ਕਾਰਨ ਇੱਕ ਹੀ ਸੀ, ਮੈਂ ਗੁਰੂ ਦਾ ਦਰਸ਼ਨ ਕਰਦਾ ਰਿਹਾ। ਜਦੋਂ ਵੀ ਮੇਰੇ ਜੀਵਨ ਦੇ ਵਿੱਚ ਮੋਹ ਵਿਆਪਿਆ, ਕ੍ਰੋਧ ਵਿਆਪਿਆ, ਹੰਕਾਰ ਵਿਆਪਿਆ, ਕਾਮ ਵਿਆਪਿਆ, ਤੇ ਮੇਰੇ ਜੀਵਨ ਨੇ ਕੇਵਲ ਤੇ ਕੇਵਲ ਮੇਰੇ ਮਨ ਨੇ ਇੱਕ ਸੰਗੀ ਬਣਾਇਆ, ਉਹ ਸੀ ਗੁਰੂ। ਤੇ ਮੇਰੇ ਮਨ ਨੇ ਗੁਰੂ ਦਾ ਦਰਸ਼ਨ ਕਰਨ ਵਾਸਤੇ ਹਰ ਵੇਲੇ ਉਤਾਵਲਾ ਹੋਇਆ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਦਰਸ਼ਨ ਦੇਖ ਭਏ ਮਨ ਆਨੰਦ। ਜਦੋਂ ਤੋਂ ਮੇਰਾ ਮਨ ਇਸ ਬਾਣੀ ਦੇ ਨਾਲ ਜੁੜਿਆ ਤੇ ਫਿਰ ਆਨੰਦ ਹੀ ਆਨੰਦ ਆ ਗਿਆ ਜੀਵਨ 'ਚ, ਕਿਉਂਕਿ ਇਹਨਾਂ ਪੰਜਾਂ ਦਾ ਗਿਆਨ ਉਸ ਗੁਰੂ ਨੇ ਮੈਨੂੰ ਕਰਾ ਦਿੱਤਾ। ਦਰਸ਼ਨ ਦੇਖ ਭਏ ਮਨ ਆਨੰਦ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਗੁਰ ਕਿਰਪਾ ਤੇ ਛੂਟਾ। ਤੇ ਫਿਰ ਮੈਂ ਇਹ ਤੋਂ ਛੁੱਟਿਆ ਕਿਸ ਤਰ੍ਹਾਂ? ਜਦੋਂ ਗੁਰੂ ਨੇ ਮੇਰੇ ਤੇ ਕਿਰਪਾ ਕਰ ਦਿੱਤੀ ਕੱਲੀ ਕੱਲੀ ਸੋਝੀ ਗਿਆਨ ਦੇ ਦੁਆਰਾ, ਮੇਰਾ ਮਨ ਗੁਰੂ ਦੇ ਦਰਸ਼ਨ ਨੂੰ ਉਤਾਵਲਾ ਹੋਇਆ। ਤੇ ਜਦੋਂ ਗੁਰੂ ਦਾ ਦਰਸ਼ਨ ਕੀਤਾ, ਗੁਰੂ ਦੇ ਉਪਦੇਸ਼ ਦਿੱਤਾ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਵਾਜੇ। ਸਤਿਗੁਰ ਪਾਤਸ਼ਾਹ ਜੀ ਗੁਰੂ ਅਮਰਦਾਸ ਮਹਾਰਾਜ ਵੀ ਦੱਸਦੇ, ਮਹਾਰਾਜ ਜੀ ਕਹਿੰਦੇ ਪੰਜ ਹੈ ਸਰੀਰ ਵਿੱਚ ਹੀ, ਪਰ ਇਹਨਾਂ ਨੂੰ ਵਸ ਦੇ ਵਿੱਚ ਮੇਰੇ ਮਾਲਕ ਨੇ ਕਰ ਦਿੱਤਾ। ਤੇ ਕਰਿਆ ਇਸੇ ਤਰ੍ਹਾਂ ਵੀ ਮੈਂ ਇਹਨਾਂ ਤੋਂ ਦੋ ਘੜੀ ਗੁਰੂ ਨੇ ਕਿਰਪਾ ਕੀਤੀ, ਮੇਰਾ ਜਿਹੜਾ ਧਿਆਨ ਹੈ ਉਹ ਬਾਣੀ 'ਚ ਲੀਨ ਹੋਇਆ, ਗੁਰੂ ਦੀ ਸੇਵਾ 'ਚ ਲੀਨ ਹੋਇਆ, ਗੁਰੂ ਦੀ ਸੰਗਤ ਵਿੱਚ ਲੀਨ ਹੋਇਆ। ਤੇ ਜਿਹੜਾ ਮੇਰਾ ਮਨ ਹਰ ਵੇਲੇ ਇਹਨਾਂ ਦੇ ਨਾਲ ਹੀ, ਇਹਨਾਂ ਦੇ ਸੰਗੀ ਬਣਿਆ ਰਹਿੰਦਾ ਸੀ, ਅੱਜ ਉਹ ਤੋਂ ਮੇਰਾ ਮਨ ਛੁੱਟ ਕੇ ਗੁਰੂ ਦੇ ਦਰਸ਼ਨ ਦਾ ਸੰਗੀ ਹੋਇਆ। ਗੁਰੂ ਦੇ ਦਰਸ਼ਨ ਦੇ ਨਾਲ ਗੁਰੂ ਨੇ ਕਿਰਪਾ ਕੀਤੀ, ਆਨੰਦ ਆ ਗਿਆ। ਤੇ ਇਹ ਆਨੰਦ ਦੇ ਨਾਲ ਗੁਰ ਕਿਰਪਾ ਤੇ ਛੂਟਾ।
ਇਹਨਾਂ ਤੋਂ ਛੁਟਕਾਰਾ ਮਿਲ ਗਿਆ। ਹਰ ਵੇਲੇ ਕ੍ਰੋਧੀ ਬਿਰਤੀ ਸੀ, ਹਰ ਵੇਲੇ ਮੇਰਾ ਸਰੀਰ ਹੰਕਾਰ ਕਰੀ ਜਾਂਦਾ ਸੀ, ਹਰ ਵੇਲੇ ਮੇਰੀ ਮੇਰੀ ਕਰੀ ਜਾਂਦਾ ਸੀ, ਪਰ ਜਦੋਂ ਗੁਰੂ ਨੇ ਕਿਰਪਾ ਕੀਤੀ ਇਹਨਾਂ ਤੋਂ ਮੈਨੂੰ ਛੁਡੋ ਛੁਡਾ ਦਿੱਤਾ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰ ਪਾਤਸ਼ਾਹ ਜੀ ਨੇ ਫਿਰ ਜ਼ਿਕਰ ਕੀਤਾ ਵੀ ਇਹਨਾਂ ਦੇ ਨਾਲੋਂ ਛੁੱਟਣਾ, ਇਹਨਾਂ ਨਾਲੋਂ ਟੁੱਟਣਾ ਕੋਈ ਗੁਰਸੰਗਤ ਦੀ ਸੌਖੀ ਗੱਲ ਨਹੀਂ। ਸਤਿਗੁਰ ਪਾਤਸ਼ਾਹ ਜੀ ਨੇ ਫਿਰ ਦੱਸਿਆ, ਮਹਾਰਾਜ ਕਹਿੰਦੇ ਬਿਖਮ ਥਾਨ ਬਹੁਤ ਬਹੁਤ ਰੀਆ ਅਨਕ ਰਾਖ ਸਰੂਟਾ। ਜਿਵੇਂ ਗੁਰਸੰਗਤ ਦੀ ਆਪਾਂ ਪਾਕਿਸਤਾਨ ਜਾਣਾ ਹੋਵੇ, ਬਿਨਾਂ ਆਧਾਰ ਕਾਰਡ ਬਿਨਾਂ ਪ੍ਰੂਫ ਆਪਾਂ ਜਾਈਏ, ਰਸਤੇ ਵਿੱਚ ਅਨੇਕਾਂ ਹੀ ਕਠਿਨਾਈਆਂ ਆਉਣਗੀਆਂ, ਅਸੀਂ ਇੱਥੋਂ ਤੱਕ ਵੀ ਸਾਨੂੰ ਮਾਰਿਆ ਵੀ ਜਾ ਸਕਦਾ, ਕਿਉਂਕਿ ਜਦੋਂ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾਵਾਂਗੇ, ਕਿਸੇ ਵੀ ਦੇਸ਼ 'ਚ ਜਾਵਾਂਗੇ, ਬਖਸ਼ਿਆ ਨਹੀਂ ਜਾਏਗਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹਨਾਂ ਪੰਜਾਂ ਤੋਂ ਛੁੱਟਣਾ ਬੜਾ ਕਠਿਨ ਲੱਗਿਆ। ਕਠਿਨ ਕਿਸ ਤਰ੍ਹਾਂ ਲੱਗਿਆ ਵੀ ਇਹਨਾਂ ਦੇ ਜਿਹੜੇ ਸਰੀਰ ਤੇ ਪਹਿਰੇ ਸੀ, ਕਹਿਣ ਦਾ ਭਾਵ ਕਿ ਵੀ ਸਰੀਰ ਨੂੰ ਇਸ ਜਾਲ ਦੇ ਵਿੱਚੋਂ ਜਿਵੇਂ ਮੱਖੀ ਜਾਲ 'ਚ ਫਸ ਜਾਂਦੀ ਨਾ, ਕੋਸ਼ਿਸ਼ ਬੜੀ ਕਰਦੀ ਪਰ ਨਹੀਂ ਨਿਕਲਿਆ ਜਾਂਦਾ। ਇਸੇ ਤਰ੍ਹਾਂ ਹੀ ਸਾਡਾ ਜੀਵਨ ਬਣਾ ਦਿੱਤਾ ਇਹਨਾਂ ਪੰਜਾਂ ਨੇ। ਇਹ ਜਾਲ ਦੇ ਵਿੱਚ ਇਨਸਾਨ ਦੀ ਬਿਰਤੀ, ਸਰੀਰ ਹਰ ਵੇਲੇ ਇਸ ਜਾਲ ਦੇ ਵਿੱਚ ਫਸਿਆ ਹੋਇਆ ਇਨਸਾਨ ਬੜੀ ਕੋਸ਼ਿਸ਼ ਕਰਦਾ ਮੈਂ ਅੱਜ ਗੁਰੂ ਦੀ ਬਾਣੀ ਪੜ੍ਹਾਂ, ਅੱਜ ਗੁਰੂ ਦਾ ਦਰਸ਼ਨ ਕਰਾਂ, ਅੱਜ ਗੁਰੂ ਦੀ ਸੇਵਾ ਕਰਾਂ, ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਬਿਖਮ ਥਾਨ ਬਹੁਤ ਬਹੁਤ ਧਰੀਆ। ਇਹਨਾਂ ਵੈਰੀਆਂ ਨੇ ਅਨੇਕਾਂ ਵੈਰੀਆਂ ਨੂੰ ਪੈਦਾ ਕਰਕੇ ਜਦੋਂ ਮੈਂ ਗੁਰੂ ਦੇ ਦਰ ਤੇ ਜਾਂਦਾ ਸੀ, ਇਹਨਾਂ ਦੀ ਸੈਨਾ, ਜਿਵੇਂ ਕਲਯੁਗ ਨੇ ਕਿਹਾ ਸੀ ਨਾ, ਮੇਰੀ ਸੈਨਾ ਜਿਹੜੀ ਹੈ ਮਾਰ ਧਾੜ ਨਿੰਦਿਆ ਚੁਗਲੀ ਵੈਰ ਕ੍ਰੋਧ ਈਰਖਾ, ਇਹ ਫਿਰ ਇਹ ਰੱਖਿਆ ਕਰਦੇ। ਇਹਨਾਂ ਨੇ ਬੜੇ ਡਿੱਕੇ ਲਾਏ। ਜਦੋਂ ਮੈਂ ਗੁਰੂ ਘਰ ਜਾਵਾਂ ਉੱਥੇ ਕ੍ਰੋਧਿਤ ਹੰਕਾਰੀ ਹਉਮੈ ਨਿੰਦਿਆ ਚੁਗਲੀ ਨਾਲ ਹੀ ਜਾਂਦੀ। ਉੱਥੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਫਿਰ ਇਹਨੇ ਆਪ ਦੀ ਰੱਖਿਆ ਕਰਨ ਵਾਸਤੇ ਮੇਰੇ ਮਨ ਨੂੰ ਬੜੇ ਯਤਨ ਕੀਤੇ ਵੀ ਤੂੰ ਨਾਮ ਨਹੀਂ ਜਪਣਾ। ਕਦੇ ਬਿਰਤੀ ਕਿੱਧਰ ਨੂੰ ਕਦੇ ਕਿੱਧਰ ਨੂੰ, ਇਹਨਾਂ ਨੇ ਰੱਖਿਆ ਕੀਤੀ, ਵਿਕਾਰਾਂ ਦੇ ਵਿਕਾਰ ਹੋਰ ਪੈਦਾ ਹੋਏ ਸੀ ਜਿਹੜੇ। ਅਨਕ ਥਾਨ ਬਹੁਤ ਬਹੁਤ ਧਰੀਆ, ਜਿਹੜਾ ਜੀਵਨ ਸੀ ਗੁਰੂ ਨਾਲ ਜੁੜਨਾ ਨਾ, ਉਹਨਾਂ ਦੇ ਵਿੱਚ ਡਿੱਕੇ ਕਿਹਨਾਂ ਨੇ ਲਾਏ? ਇਹ ਪੰਜ ਵਿਕਾਰ ਸੀ, ਪਰ ਪੰਜਾਂ ਵਿਕਾਰਾਂ ਦੀ ਸੈਨਾ ਥਾਂ ਥਾਂ ਤੇ ਖੜੀ। ਐ ਨਹੀਂ ਮੈਂ ਝੱਟ ਜਾ ਕੇ ਗੁਰੂ ਨੂੰ ਮਿਲਣਾ, ਪਰ ਮੇਰੀ ਬਿਰਤੀ ਦੇ ਵਿੱਚ ਪਤਾ ਨਹੀਂ ਕੀ ਕੁਛ ਪੈਦਾ ਹੋਈ ਗਿਆ।
ਕਹਿਣ ਦਾ ਭਾਵ ਬਿਖਮ ਥਾਨ, ਕਠਨ ਥਾਂ ਸੀ, ਜਿਹੜੇ ਥਾਵਾਂ ਦੇ ਵਿੱਚੋਂ ਮੇਰੇ ਸਰੀਰ ਨੇ, ਮੇਰੀ ਬਿਰਤੀ ਨੇ ਯਤਨ ਕੀਤੇ ਵੀ ਗੁਰੂ ਦਾ ਨਾਮ ਜਪਾਂ, ਪਰ ਜਪਣ ਵਾਸਤੇ ਨਾ ਮੈਨੂੰ ਸਮਾਂ ਮਿਲ ਰਿਹਾ ਸੀ ਤੇ ਨਾ ਮੇਰਾ ਮਨ ਚਾਹੁੰਦਾ ਸੀ ਮੈਂ ਨਾਮ ਜਪਾਂ। ਪਰ ਮੈਂ ਇਹ ਬਿਖਮ ਥਾਨ ਇਹਨਾਂ ਸਿਪਾਹੀਆਂ ਤੋਂ ਬਚਦੇ, ਵਿਕਾਰਾਂ ਤੋਂ ਬਚਦੇ, ਅਗਿਆਨਤਾ ਤੋਂ ਬਚਦੇ ਬਚਦੇ ਗੁਰੂ ਨੇ ਮੇਰੀ ਰੱਖਿਆ ਕੀਤੀ। ਬੜੇ ਥਾਂ ਇਸ ਤਰ੍ਹਾਂ ਦੇ ਆਏ ਕਿ ਮੇਰੀ ਰੱਖਿਆ ਕੀਤੀ ਗੁਰੂ ਨੇ। ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਜਦੋਂ ਪਰਮਾਤਮਾ ਨੇ ਰੱਖਿਆ ਕੀਤੀ, ਮੈਨੂੰ ਕੁਛ ਸਾਥ ਦਿੱਤਾ। ਕਿੰਨਾ ਨੇ ਦਿੱਤਾ, ਉਹਨਾਂ ਦਾ ਜ਼ਿਕਰ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ। ਬਿਖਮ ਗਾਰ ਕਰ ਪਹੁੰਚੈ ਨਾਹੀ। ਬਿਖਮ ਗਾਰ, ਬਿਖਮ ਗਾਰ ਕੀ ਆ? ਬਿਖਮੋ ਨਦੀ ਹੈ, ਇਨਸਾਨ ਗੁਰੂ ਦੇ ਨਾਲ ਜੁੜਨਾ, ਵਿਚਕਾਰ ਵਿਕਾਰਾਂ ਦੀ, ਤ੍ਰਿਸ਼ਨਾਵਾਂ ਦੀ, ਅਗਿਆਨਤਾ ਦੀ, ਕਰਮ ਕਾਂਡਾਂ ਦੀ ਨਦੀ ਵਗ ਰਹੀ ਹੈ। ਗੁਰੂ ਦੇ ਕੋਲ ਬੈਠਣਾ ਵੀ ਇਨਸਾਨ ਨੂੰ ਦੋ ਘੜੀ ਭਾਰ ਲੱਗਦਾ। ਇਹ ਨਦੀ ਦੀ ਦੇਣ ਹੈ, ਕਿਉਂਕਿ ਗੁਰੂ ਨੂੰ ਇੱਕਦਮ ਮਿਲਿਆ ਨਹੀਂ ਜਾ ਸਕਦਾ। ਵਿਚਕਾਰ ਇਹਦੇ ਫਾਸਲੇ ਬਣੇ ਹੋਏ। ਇੱਥੇ ਗੁਰੂ ਸਾਹਿਬ ਨੇ ਉਸ ਫਾਸਲੇ ਦਾ ਜ਼ਿਕਰ ਕੀਤਾ ਬਿਖਮਗਾਰ। ਬਿਖਮ ਦਾ ਭਾਵ ਸਾਡਾ ਜਿਹੜਾ ਮਨ ਹੈ, ਸਾਡੀ ਜਿਹੜੀ ਸੁਰਤੀ ਹੈ ਮਹਾਰਾਜ, ਇਹ ਇੱਕ ਥਾਂ ਟਿਕਦੀ ਨਹੀਂ ਆ। ਕਿਉਂ ਨਹੀਂ ਟਿਕਦੀ? ਮੈਂ ਪਹਿਲਾਂ ਵੀ ਦੱਸਿਆ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਲਯੁਗ ਮਿਲਿਆ, ਉਹਨੇ ਫਿਰ ਦੱਸਿਆ ਵੀ ਮੈਂ ਨਾਮ ਨਹੀਂ ਜਪਣ ਦਿੰਦਾ ਕਿਸੇ ਨੂੰ ਛੇਤੀ, ਕਿਉਂਕਿ ਮੇਰੇ ਨਾਲ ਪੰਜ ਵਿਕਾਰ ਆ ਤੇ ਪੰਜਾਂ ਦੀ ਦੇਣ ਮੈਂ ਸਰੀਰ ਨੂੰ ਖਤਮ ਵੀ ਕਰ ਸਕਦਾ। ਸਾਰੀ ਉਮਰ ਉਹਨੂੰ ਨਾਮ ਤੋਂ ਵਾਂਝਾ, ਚੰਗਾ ਰਸਤਾ ਨਹੀਂ ਦੱਸਣ ਦਿੰਦਾ। ਚੰਗੇ ਰਸਤੇ ਦਾ ਨਾਂ ਦੱਸਣਾ, ਫਿਰ ਇਹਦੀ ਸੈਨਾ, ਮਾਰ ਧਾੜ, ਨਿੰਦਿਆ, ਚੁਗਲੀ, ਵੈਰ ਵਿਰੋਧ, ਅਨੇਕਾਂ ਤਰ੍ਹਾਂ ਦੇ ਰਸਤੇ ਜਿਹੜੇ ਇਹ ਇਕੱਲੇ ਨਹੀਂ ਆ। ਮਹਾਰਾਜ ਨੇ ਦੱਸਿਆ ਨਾ, ਬਿਖਮਗਾਰ ਕਰ ਪਹੁੰਚੈ ਨਹੀਂ। ਮੈਂ ਉੱਥੇ ਤੱਕ ਪਹੁੰਚਣ ਦਾ ਯਤਨ ਕੀਤਾ, ਪਰ ਰਸਤੇ ਵਿੱਚ ਕੋਈ ਨਾ ਕੋਈ ਡਿੱਕਾ, ਕੋਈ ਨਾ ਕੋਈ ਸੋਚ, ਕੋਈ ਨਾ ਕੋਈ ਫੁਰਨਾ, ਉਹ ਵਿਘਨ ਹੀ ਪਾਈ ਜਾਂਦਾ। ਇੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਮੇਰਾ ਸਰੀਰ ਇੰਨੇ ਕਠਿਨ ਰਸਤਿਆਂ ਨੂੰ ਝੱਲਦਾ ਹੋਇਆ, ਕੋਈ ਨਾ ਕੋਈ ਦੁੱਖ, ਕੋਈ ਨਾ ਕੋਈ ਬਿਪਤਾ, ਕੋਈ ਨਾ ਕੋਈ ਚਿੰਤਾ ਪੈਦਾ ਹੋ ਜਾਂਦੀ ਨਾਮ ਜਪਣ ਵੇਲੇ, ਗੁਰੂ ਦੇ ਦਰਸ਼ਨ ਕਰਨ ਵੇਲੇ, ਗੁਟਕਾ ਸਾਹਿਬ ਲੈ ਕੇ ਬਹਿ ਜਾਈਏ, ਅਨੇਕਾਂ ਤਰ੍ਹਾਂ ਦੀਆਂ ਸਮੱਸਿਆ ਇਨਸਾਨ ਦੇ ਮਨ 'ਚ ਪੈਦਾ ਹੋ ਜਾਂਦੀਆਂ। ਉਹ ਬਿਖਮ ਰਸਤੇ ਨੇ। ਉਹਨਾਂ ਨੂੰ ਬਿਖਮ ਰਸਤੇ ਦੱਸਿਆ ਮਹਾਰਾਜ ਨੇ। ਇਹ ਬਿਖਮ ਰਸਤਿਆਂ ਦੇ ਵਿੱਚ ਗੁਰੂ ਦੇ ਨਾਲ ਜੁੜਿਆ ਨਹੀਂ ਜਾਂਦਾ, ਜਾਂ ਇਨਸਾਨ ਸੌਂਦਾ, ਜਾਂ ਫਿਰ ਕੋਈ ਦੁੱਖ ਪੈਦਾ ਹੋ ਜਾਂਦਾ, ਜਾਂ ਕੋਈ ਇਹਦੇ ਅੰਦਰ ਮੁਰਾਦ ਆਸ ਪੈਦਾ ਹੋ ਜਾਂਦੀ। ਕਹਿਣ ਦਾ ਭਾਵ ਗੁਰੂ ਨਾਲ ਜੁੜਨਾ, ਕੋਈ ਨਾ ਕੋਈ ਤੁਰਨਾ, ਕਠਿਨ ਰਸਤੇ ਜਿਹੜੇ ਆਉਂਦੇ ਆ ਸੁਰਤੀ 'ਚ, ਮਨ 'ਚ, ਤੇ ਉਹ ਬਿਖਮ ਗਾਰ ਕਰ ਪਹੁੰਚਿਆ ਨਾਹੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਬੜੇ ਯਤਨ ਕੀਤੇ, ਇੱਥੇ ਮੈਨੂੰ ਸਾਥ ਚਾਹੀਦਾ ਸੀ ਪਰ ਸਾਥ ਮਿਲਿਆ। ਕਿਹਨਾਂ ਦਾ? ਸਤ ਸੰਤ ਸਾਨਖ ਭਏ ਲੂਟਾ। ਜਦੋਂ ਤੋਂ ਰੱਬ ਦੇ ਸੰਗੀ। ਹੁਣ ਇੱਥੇ ਕੀ ਸੀ ਸਾਡੇ ਜੀਵਨ ਦੇ ਵਿੱਚ, ਗੁਰੂ ਨਾਲ ਇਨਸਾਨ ਜੁੜਨਾ ਚਾਹੁੰਦਾ ਪਰ ਸਾਥ ਕੋਈ ਨਹੀਂ ਦੇ ਰਿਹਾ, ਸਾਥ ਨਹੀਂ ਕੋਈ ਦੇ ਰਿਹਾ। ਸਾਥ ਦੇਣ ਵਾਸਤੇ ਮੈਨੂੰ ਰੱਬ ਦੇ ਪਿਆਰੇ ਸੰਤ ਜਨ ਦੁਨਿਆਵੀ ਤੌਰ ਤੇ ਨਾਮ ਜਪਣ ਵਾਲੀਆਂ ਰੂਹਾਂ, ਬੇਅੰਤ ਇਹ ਸੰਸਾਰ ਦੇ ਵਿੱਚ ਘਰਾਂ ਦੇ ਵਿੱਚ ਬੈਠ ਕੇ ਰੱਬ ਦੀ ਭਗਤੀ ਕਰਨ ਵਾਲੇ ਵੀ ਇਨਸਾਨ ਨੇ। ਮੈਨੂੰ ਕਹਿੰਦੇ ਸਾਥ ਮਿਲਿਆ ਉਹ ਸੰਤਾਂ ਦਾ, ਤੇ ਜਦੋਂ ਤੋਂ ਮੈਨੂੰ ਸੰਤ ਸਾਨਤ, ਜਦੋਂ ਸੰਤਾਂ ਦਾ ਸੰਗ ਕੀਤਾ, ਰੱਬ ਦੇ ਪਿਆਰਿਆਂ ਦਾ ਸੰਗ ਕੀਤਾ, ਮੈਂ ਉਹ ਸਾਰਾ ਕੁਛ ਹੀ ਲੁੱਟ ਲਿਆ ਜੋ ਮੈਨੂੰ ਗੁਰੂ ਦੇਣ ਵਾਸਤੇ ਦੇਣਾ ਸੀ, ਜੋ ਗੁਰੂ ਨੇ ਮੈਨੂੰ। ਤੇ ਮਹਾਰਾਜ ਕਹਿੰਦੇ ਮੈਂ ਸਾਰਾ ਕੁਛ ਉਹ ਲੁੱਟ ਲਿਆ ਤੇ ਗੁਰੂ ਤੋਂ ਜੋ ਕੁਛ ਲੈਣਾ ਸੀ ਮੈਨੂੰ ਉਹ ਸਾਰਾ ਕੁਛ ਮਿਲ ਗਿਆ। ਗੁਰੂ ਤੋਂ ਇਹ ਨਹੀਂ ਵੀ ਦਾਤਾਂ ਮਿਲਣੀਆਂ ਸੀ, ਗੁਰੂ ਤੋਂ ਇਹ ਨਹੀਂ ਸੀ ਵੀ ਜੋ ਮੈਂ ਮਨ ਨੇ ਚਾਹਿਆ ਉਹ ਮਿਲ ਗਿਆ। ਗੁਰੂ ਤੋਂ ਮਹਾਰਾਜ ਕਹਿੰਦੇ ਮਿਲਿਆ ਕਿ ਉਹ ਸਾਥ ਮਿਲਿਆ ਜਿਹੜਾ ਕਿ ਲੋਕ ਸੁਖੀਏ ਪਰ ਲੋਕ ਸੁਖ ਦੇ ਕਰਨ ਵਾਲਾ। ਇਸੇ ਤਰ੍ਹਾਂ ਮੈਂ ਲੁੱਟ ਲਿਆ ਕਿਉਂਕਿ ਮੇਰੇ ਸੰਗੀ ਇਹ ਬਿਖਮ ਰਸਤਿਆਂ ਚੋਂ ਕੱਢਣ ਵਾਲੇ ਸੰਤ ਰੱਬ ਦੇ ਪਿਆਰੇ ਮੈਨੂੰ ਮਿਲੇ, ਤੇ ਫਿਰ ਮੈਨੂੰ ਰਸਤਾ ਉਹਨਾਂ ਨੇ ਮਿਲੇ ਦੱਸਿਆ ਤੇ ਮੈਂ ਉੱਥੇ ਤੱਕ ਪਹੁੰਚਿਆ। ਫਿਰ ਮਹਾਰਾਜ ਕਹਿੰਦੇ ਬਹੁਤ ਬਹੁਤ ਖਜ਼ਾਨਾ ਮੇਰੇ ਪਾਲੇ ਭਰਿਆ, ਮੋਲ ਲਾਲ ਖੂਟਾ। ਜਦੋਂ ਮੈਂ ਕਹਿੰਦੇ ਸੰਤਾਂ ਦਾ ਸੰਗ ਕਰਕੇ, ਰੱਬ ਦੇ ਪਿਆਰਿਆਂ ਦਾ ਸੰਗ ਕਰਕੇ ਨਾਮ ਜਪੀ ਗਿਆ, ਫਿਰ ਮੈਨੂੰ ਉਹ ਖਜ਼ਾਨੇ ਲੱਭੇ ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ। ਮਹਾਰਾਜ ਨੇ ਦੱਸਿਆ ਨਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਅਮੁੱਲ ਗਾਉਣਾ ਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਅਮੁੱਲ ਆਵੈ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਇੱਥੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਮੈਨੂੰ ਜਦੋਂ ਗੁਰੂ ਦਾ ਸੰਗ ਹੋਇਆ ਨਾ, ਸਾਰਾ ਕੁਛ ਹੀ ਮਿਲ ਗਿਆ, ਬੇਅੰਤ ਦਾਤਾਂ ਖਜ਼ਾਨੇ ਉਹ ਮਿਲੇ, ਅਮੋਲ ਲਾਲ ਖੂਟਾ, ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ ਸੀ। ਤੇ ਸਤਿਗੁਰ ਪਾਤਸ਼ਾਹ ਜੀ ਫਿਰ ਕਿਰਪਾ ਕਰਦੇ, ਕਹਿੰਦੇ ਇੰਨੇ ਕਠਿਨ ਰਸਤਿਆਂ ਦੇ ਵਿੱਚੋਂ ਜਦੋਂ ਨਿਕਲਿਆ ਗਾਹਾਂ ਦੀ ਗਾਹਾਂ ਆਨੰਦ ਹੀ ਆਨੰਦ। ਜਨ ਨਾਨਕ ਪ੍ਰਭ ਕਿਰਪਾ ਧਾਰੀ, ਤੋ ਮਨ ਮੈਂ ਹਰ ਰਸ ਘੂਟਾ, ਤੋ ਮਨ ਮੈਂ। ਮਹਾਰਾਜ ਕਹਿੰਦੇ ਪਹਿਲਾਂ ਮਨ ਸੀ, ਜਦੋਂ ਮੈਂ ਇੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਸੀ ਮੇਰੇ ਮਨ ਨੂੰ ਰਸ ਨਹੀਂ ਸੀ ਆਉਂਦਾ ਗੁਰੂ ਨਾਲ ਜੁੜਨ ਵਾਸਤੇ, ਪਰ ਜਦੋਂ ਤੋਂ ਸੰਤਾਂ ਦਾ ਸੰਗ ਕੀਤਾ ਤੇ ਹਰੀ ਦਾ ਨਾਮ ਜਦੋਂ ਜਪਦਾ ਨਾ, ਰਸ ਆ ਜਾਂਦਾ। ਕਿਹੜਾ ਰਸ? ਜਿਵੇਂ ਪ੍ਰਸਾਦਾ ਛਕਣ ਵੇਲੇ ਰਸ ਆਉਂਦਾ, ਚਾਹ ਪੀਣ ਵੇਲੇ ਇਨਸਾਨ ਕਹਿੰਦਾ ਮੈਂ ਚਾਹ ਪੀਤੀ, ਆਨੰਦ ਆ ਗਿਆ। ਕੋਈ ਇਨਸਾਨ ਨੇ ਗੁਰਸੰਗਤ ਦੀ ਅੱਖਾਂ ਦੇ ਨਾਲ ਵੇਖਿਆ ਕੁਛ, ਆਨੰਦ ਆ ਗਿਆ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਕਠਿਨ ਰਸਤਿਆਂ ਵਿੱਚੋਂ ਨਿਕਲ ਕੇ ਜਦੋਂ ਇਨਸਾਨ ਗੁਰੂ ਦੇ ਨਾਲ ਜੁੜਦਾ, ਉੱਥੇ ਫਿਰ ਤੋ ਮਨ ਮੈਂ ਹਰ ਰਸ ਘੂਟਾ, ਫਿਰ ਮਨ ਦੇ ਵਿੱਚ ਪ੍ਰਕਾਸ਼ ਹੋਇਆ ਕਿ ਗੁਰੂ ਕੀ ਹੈ ਤੇ ਗੁਰੂ ਸਾਨੂੰ ਕਿਹੜੇ ਬਿਖਮ ਰਸਤਿਆਂ ਦਾ ਜ਼ਿਕਰ ਕਰਦਾ, ਜਿਹਦੇ ਕਰਕੇ ਸਾਡਾ ਜੀਵਨ ਅੱਜ ਬਿਖਮ ਰਸਤਿਆਂ ਤੇ ਚੱਲਦਾ ਪਿਆ। ਇਨਸਾਨ ਨੂੰ ਗੁਰੂ ਦੇ ਨਾਲ ਜੁੜਨਾ ਉਹ ਬੜਾ ਕਠਿਨ ਹੋ ਰਿਹਾ। ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਭਾਈ ਤੂੰ ਆਪਣੇ ਜੀਵਨ ਦੇ ਵਿੱਚ ਇਹ ਬਿਖਮ ਰਸਤਿਆਂ ਦੇ ਵਿੱਚੋਂ ਨਿਕਲਣ ਦਾ ਇੱਕ ਹੀ ਉਪਰਾਲਾ ਕਰ, ਸਤਿਗੁਰ ਆਇਓ ਸ਼ਰਨ ਤੁਹਾਰੀ। ਸਭ ਤੋਂ ਪਹਿਲਾਂ ਜੇ ਤੈਨੂੰ ਰੱਬ ਦੇ ਪਿਆਰੇ ਨਹੀਂ ਮਿਲਦੇ, ਗੁਰੂ ਦੇ ਦਰਸ਼ਨ ਕਰ, ਆਪਣੇ ਹੱਥੀਂ ਆਪਣੀ ਅੱਖਾਂ ਦੇ ਨਾਲ ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਥਾਉ। ਮਹਾਰਾਜ ਦੱਸਦੇ ਆ, ਮਹਾਰਾਜ ਕਹਿੰਦੇ ਗੁਰੂ ਦੇ ਦਰਸ਼ਨ ਕਰੀ ਚੱਲ, ਤੇ ਜਦੋਂ ਗੁਰੂ ਦੇ ਦਰਸ਼ਨ ਕਰਨ ਚਲਿਆ ਗਿਆ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉੱਥੇ ਬਥੇਰੀ ਸੰਗਤ ਵਿੱਚ ਰੱਬ ਦੇ ਪਿਆਰੇ ਬੈਠੇ ਹੁੰਦੇ, ਕਿਆ ਪਤਾ ਤੇਰਾ ਜੀਵਨ ਕਿਹੜੇ ਸੰਗੀ ਬਣ ਕੇ ਕੋਈ ਰੱਬ ਦਾ ਪਿਆਰਾ ਤੈਨੂੰ ਉੱਥੇ ਮਿਲ ਜਾਵੇ, ਤੇਰਾ ਲੋਕ ਪਰਲੋਕ ਸੁਖੀ ਕਰ ਦੇਵੇ। ਇਸੇ ਕਰਕੇ ਭਾਈ ਜੀਵਨ ਦੇ ਵਿੱਚ ਕਠਿਨ ਰਸਤੇ ਆਉਂਦੇ ਆ, ਬਿਖਮ ਨਦੀਆਂ ਆਉਂਦੀਆਂ ਨੇ ਜਿੰਨਾ ਚਿਰ ਇਨਸਾਨ ਜਿਉਂਦਾ। ਪਰ ਅਸੀਂ ਜੀਵਨ ਦੇ ਵਿੱਚ ਗੁਰੂ ਦੀ ਬਾਣੀ ਦੀ ਸੋਝੀ ਲੈਣ ਦਾ ਜਿਹੜਾ ਉਪਰਾਲਾ ਇਹ ਅਸੀਂ ਕਰੀਏ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ ਜੋ ਰਸਤਿਆਂ ਦਾ ਜ਼ਿਕਰ ਕੀਤਾ ਵੀ ਇਨਸਾਨ ਦਰਸ਼ਨ ਕਰਦਾ, ਮਨ ਦੇ ਵਿੱਚ ਉਹਦੇ ਪ੍ਰਕਾਸ਼ ਉਹ ਨਹੀਂ ਹੁੰਦਾ ਜੋ ਗੁਰੂ ਕਹਿੰਦਾ, ਉਹਦੀ ਪਕੜ ਉੱਥੇ ਤੱਕ ਜਾਂਦੀ ਨਹੀਂ। ਤੇ ਇਸੇ ਕਰਕੇ ਜਿੱਥੇ ਤੱਕ ਮਹਾਰਾਜ ਨੇ ਸ਼ਬਦ ਵਿੱਚ ਪਹੁੰਚਣ ਵਾਸਤੇ ਦੱਸਿਆ, ਉੱਥੇ ਫਿਰ ਰਸਤਿਆਂ ਦਾ ਜ਼ਿਕਰ ਕੀਤਾ। ਇਹ ਰਸਤਿਆਂ ਚੋਂ ਨਿਕਲ ਕੇ ਗੁਰੂ ਤੱਕ ਪਹੁੰਚਣਾ, ਤਾਂ ਮਨ ਮੈਂ ਹਰ ਰਸ ਘੂਟਾ, ਮਨ ਨੂੰ ਤਾਂ ਗਿਆਨ ਹੋਣਾ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਰੋਜ਼ ਕਰੀਏ ਤੇ ਰੱਬ ਦੇ ਪਿਆਰਿਆਂ ਦੇ ਸੰਗੀ, ਰੱਬ ਦੇ ਪਿਆਰਿਆਂ ਦੇ ਸੰਗੀ ਦਾ ਭਾਵ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਰੱਬ ਮੰਨਣਾ, ਰੱਬ ਦੇ ਪਿਆਰਿਆਂ ਦਾ ਭਾਵ ਸੰਗੀ ਵੀ ਉਹਨਾਂ ਤੋਂ ਅਸੀਂ ਗੁਰੂ ਦੀਆਂ ਗੱਲਾਂ, ਗੁਰੂ ਦਾ ਉਪਦੇਸ਼, ਗੁਰੂ ਦਾ ਗਿਆਨ ਪ੍ਰਾਪਤ ਕਰਨਾ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾਸ ਪਾਤਸ਼ਾਹ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਿਹਾ। ਉਹਨਾਂ ਨੇ ਇਹ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਬਾਣੀ ਗੁਰੂ, ਸ਼ਬਦ ਗੁਰੂ, ਜੋ ਪ੍ਰਭ ਕੋ ਮਿਲਵੋ ਚਾਹੇ ਖੋਜ ਸ਼ਬਦ ਮੈਂ ਲਈ। ਅਸੀਂ ਇਸ ਬਾਣੀ ਦੇ ਸੰਗੀ ਹੋ ਕੇ, ਰੱਬ ਦੇ ਪਿਆਰਿਆਂ ਦੇ ਸੰਗੀ ਹੋ ਕੇ ਆਪਣਾ ਜੀਵਨ ਸਫਲਾ ਕਰੀਏ। ਜਿਹੜੇ ਰਸਤੇ ਕਠਿਨ ਨੇ ਉਹਨਾਂ ਰਸਤਿਆਂ ਨੂੰ ਤੈਅ ਕਿਵੇਂ ਕਰਨਾ, ਇਹ ਸਾਨੂੰ ਕੋਈ ਇਨਸਾਨ ਨਹੀਂ ਸੋਝੀ ਦੇ ਸਕਦਾ, ਕਿਉਂਕਿ ਅਭਿਆਸੀ ਬਣੀ ਅੰਮ੍ਰਿਤ ਵੇਲਾ ਸੱਚ ਨਾਮ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਵਡਿਆਈ ਵਿਚਾਰ, ਗੁਰੂ ਦੀ ਵਡਿਆਈ ਵਿਚਾਰੀਏ, ਅੰਮ੍ਰਿਤ ਵੇਲੇ ਦੀ ਸੰਭਾਲ ਕਰੀਏ। ਆਓ ਆਪਾਂ ਵੀ ਬੇਨਤੀ ਕਰੀਏ, ਮਹਾਰਾਜ ਕਰੋ ਸਾਡੇ ਤੇ ਵੀ ਕਿਰਪਾ, ਨਾਮ ਦੀ ਦਾਤ ਬਖਸ਼ੋ, ਸਾਡਾ ਵੀ ਮਨ ਹਰ ਹਰ ਨਾਮ ਦੀਆਂ ਘੁੱਟਾਂ ਭਰੇ ਰਸ ਲਵੇ ਜਦੋਂ ਅਸੀਂ ਬਾਣੀ ਪੜ੍ਹੀਏ, ਬਾਣੀ ਸੁਣੀਏ, ਸਤ ਸੰਗ ਕਰੀਏ। ਆਓ ਸਤਿਗੁਰ ਪਾਤਸ਼ਾਹ ਜੀ ਅੱਗੇ ਬੇਨਤੀ ਕਰੀਏ, ਸ਼ਬਦ ਵਿਚਾਰ ਕਰਦੇ ਹਾਂ ਗੁਰ ਸੰਗਤ ਜੀ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ। ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਲਾਡਲੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਜਨਮ ਦਿਨ ਦੀ। ਆਓ ਗੁਰੂ ਸਾਹਿਬ ਅੱਗੇ ਬੇਨਤੀ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜਿਆ ਰਾਗ ਰਤਨ ਪਰਵਾਰ ਪਰਿਆ। ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ, ਕਹਿ ਨਾਨਕ ਆਨੰਦ ਹੋਆ। ਏ ਮਨ ਮੇਰਿਆ ਤੂੰ ਸਦਾ ਰਹੋ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਹੋ ਕਰੇ ਤੇਰਾ, ਸਭਨਾ ਗਲਾ ਸਮਰੱਥ ਸੁਆਮੀ। ਕਹਿ ਨਾਨਕ ਮਨ ਮੇਰੇ, ਸਾਚੇ ਸਾਹਿਬਾ ਕਿਆ ਨਾਹੀ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ ਨਾਮ ਮੇਰਾ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਕਰ ਸ਼ਾਂਤ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ।
ਵਾਜੇ ਪੰਚ ਸ਼ਬਦ ਘਰ ਸੁਭਾਗੇ, ਘਰ ਬਾਕੀ ਸ਼ਬਦ ਵਾਜੇ ਕਲਾ ਜਿਸ ਘਰ ਧਾਰੀਐ।
ਪੰਚ ਦੂਤ ਤੁਧ ਵਸ ਕੀਤੇ, ਤੁਰ ਕਰਮ ਪਾਇਆ ਤੁਧ ਜਿਨ ਕੋ। ਕਹੈ ਨਾਨਕ ਤਹ ਸੁਖ ਹੋਆ। ਅਨੰਦ ਸੁਣੋ ਵਡ ਭਾਗਿਓ, ਪਾਰ ਬ੍ਰਹਮ ਪ੍ਰਭ ਪਾਇਆ। ਦੁਖ ਰੋਗ ਸੰਤਾਪ ਉਤਰੇ, ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ, ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ।